ਅੱਜ ਆਪਾਂ Super Seedr ਦੀ ਗੱਲ ਕਰਦੇ ਹਾਂ ਕਿ ਇਸ ਨੇ ਤਕਰੀਬਨ ਕਿੰਨਾ ਤੇਲ ਖਾਂਦਾ ਇੱਕ ਖੇਤ ਮਗਰ। ਆਪਾਂ Super Seedr ਨਾਲ ਤਕਰੀਬਨ ਇਸ ਸਾਲ 50 ਖੇਤ ਬੀਜੇ ਹਨ, ਤੁਸੀਂ ਚੱਲਦਾ ਦੇਖ ਸਕਦੇ ਹੋ। ਇਹ ਖੇਤ ਤਕਰੀਬਨ ਆਪਾਂ ਤਵੀਆਂ ਨਾਲ ਵਾਹਿਆ ਹੋਣ ਕਰਕੇ ਦੂਜੇ ਏ ਵਿੱਚ ਬੀਜ ਰਹੇ ਹਾਂ ਜੌਨ ਡੀਅਰ ਦੇ ਨਾਲ। ਜਿਨ੍ਹਾਂ ਨੂੰ ਪਤਾ ਜੌਨ ਡੀਅਰ ਦੇ ਗੇਅਰ ਏ 1, 2, 3, ਆਪਾਂ ਦੂਜੇ ਵਿੱਚ ਵੱਧ ਥੋੜ੍ਹਾ, ਏ ਵਿੱਚ ਥੋੜ੍ਹਾ। ਤਕਰੀਬਨ ਇਹਦੇ ਨਾਲ ਖੇਤ 40 ਤੋਂ 45 ਮਿੰਟ ਵਿੱਚ ਬੀਜ ਹੋ ਜਾਂਦਾ, ਤੇ ਜਦੋਂ ਆਪਾਂ ਇਹ ਪਹਿਲੇ ਵਿੱਚ ਬੀਜਦੇ ਹਾਂ ਤੇ ਸਮਝ ਲਓ ਉਸ ਤੋਂ ਦੁੱਗਣਾ ਟਾਈਮ ਲੱਗ ਜਾਂਦਾ, ਤਕਰੀਬਨ 80-90 ਮਿੰਟ ਦੇ ਤਕਰੀਬਨ ਕਰੀਬ ਲੱਗ ਜਾਂਦੇ ਹਨ ਆਸਾਨੀ ਦੇ ਨਾਲ। ਤੇ ਜੇਕਰ ਕਿੰਨੇ ਲੀਟਰ ਤੇਲ ਖੇਤ ਮਗਰ ਖਾ ਜਾਂਦਾ, ਉਸ ਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਗਾਇਆ ਜਾ ਸਕਦਾ। ਇਹਦੇ ਤਕਰੀਬਨ 60 ਲੀਟਰ ਦੀ ਟੈਂਕੀ ਆ, ਜਿਹੜੀ ਕਿ ਤਕਰੀਬਨ 5 ਤੋਂ 5.5 ਖੇਤ, 5.5 ਤੋਂ 6 ਖੇਤ ਬੀਜਦੀ ਆ। ਫਰਕ ਇੰਨਾ ਹੈ ਕਿ ਜੇਕਰ ਵੱਡਾ ਘੇਰਾ ਆ ਤਾਂ 6 ਖੇਤ ਬੀਜ ਦਿੰਦੀ ਆ, ਜੇਕਰ ਘੇਰਾ ਘੱਟ ਆ ਤਾਂ ਤਕਰੀਬਨ 5 ਖੇਤ ਹੀ ਬੀਜੇ ਜਾਂਦੇ ਆ, 5 ਤੋਂ 5.5, ਕਿਉਂਕਿ ਜੌਲਿਆਂ ਵਿੱਚ ਟਾਈਮ ਵੱਧ ਲੱਗ ਜਾਂਦਾ ਹੈ। ਤੇ ਤਕਰੀਬਨ ਖੇਤ ਮਗਰ 13-14 ਲੀਟਰ ਆਸਾਨੀ ਜਿਹੇ ਨਾਲ ਹੀ ਇਹ ਖਾ ਜਾਂਦਾ ਹੈ ਤੇਲ। ਤੇ ਘੰਟੇ ਦੇ ਹਿਸਾਬ ਨਾਲ ਤਕਰੀਬਨ 10 ਕੁ ਲੀਟਰ ਦੇ ਲਾਗੇ ਛਾਗੇ ਆਸਾਨੀ ਜਿਹੇ ਤੇਲ ਇਹ ਖਾਂਦਾ ਹੈਗਾ ਆ, ਜਿਹੜੇ ਕਿ ਇਹ 5 ਤੋਂ 5.5 ਤੋਂ 6 ਖੇਤ ਹੀ ਬੀਜਦਾ ਆ, ਯਾਨੀ ਕਿ 5.5 ਤੋਂ 6 ਹੀ ਆਪਾਂ ਕਹਿ ਸਕਦੇ ਆ ਕਿ ਜੌਨ ਡੀਅਰ ਤੇਲ ਭਾਰੀ ਟੈਂਕੀ ਨਾਲ ਇਹ ਬੀਜ ਰਿਹਾ ਹੈ। ਬਾਕੀ ਜੇਕਰ ਕਿਸੇ ਹੋਰ ਨੇ ਬੀਜੀ ਹੋਵੇ ਤਾਂ ਜ਼ਰੂਰ ਦੱਸਿਓ।